ਵੈਸੇ ਮੈਂ ਕਦੇ ਜਿੱਦ ਨਹੀਂ ਕੀਤੀ ਘਰਦਿਆਂ ਨਾਲ ਤੇ ਮੈਂ ਆਪਦੀ ਉਮਰ ਤੋਂ ਜ਼ਿਆਦਾ ਮਿਹਨਤ ਕੀਤੀ ਆ ਤੇ ਕਦੀ ਕਦੀ ਲੱਗਦਾ ਹੁੰਦਾ ਕਿ ਉਹ ਉਦੋਂ ਸ਼ਾਇਦ ਕਰ ਹੀ ਨਹੀਂ ਲਿੱਤੀ ਆ ਕਿ ਅੱਜ ਕੁਝ ਫੀਲ ਹੀ ਨਹੀਂ ਹੁੰਦਾ ਵੀ ਕੀ ਕਰ ਰਹੀ ਆ, ਐਂ ਲੱਗਦਾ ਕੁਝ ਵੀ ਨਹੀਂ ਕਰ ਰਹੀ। ਕਈ ਵਾਰੀ ਮੈਨੂੰ ਕਹਿ ਦਿੰਦੇ ਨਾ, ਤੂੰ ਮਲਟੀਟਾਸਕਿੰਗ ਆ, ਤੂੰ ਆਹ ਵੀ ਕਰਦੀ ਆ, ਤੂੰ ਉਹ ਵੀ ਕਰਦੀ ਆ, ਤੂੰ ਕਿੱਦਾਂ ਹੈਂਡਲ ਕਰਦੀ? ਮੈਂ ਕਹਿੰਦੀ ਯਾਰ, ਮੈਂ ਬਹੁਤ ਛੋਟੀ ਏਜ ਦੇ ਵਿੱਚ ਬਹੁਤ ਕੁਝ ਹੈਂਡਲ ਕੀਤਾ, ਸੋ ਆਹ ਚੀਜ਼ਾਂ ਮੇਰੇ ਲਈ ਬਹੁਤ ਛੋਟੀਆਂ ਆ। ਜਿਵੇਂ ਤਕਰੀਬਨ ਸਾਰਿਆਂ ਨੇ ਆਰਟਿਸਟ ਦੀ ਜਦੋਂ ਇੰਟਰਵਿਊ ਸੁਣੀ ਹੁੰਦੀ ਆ ਤੇ ਇਹੀ ਦੇਖਿਆ ਹੁੰਦਾ ਕਿ ਅਸੀਂ ਫੈਮਿਲੀ ਨਾਲ ਟਾਈਮ ਨਹੀਂ ਓਨਾ ਸਪੈਂਡ ਕਰ ਪਾਉਂਦੇ, ਅਸੀਂ ਕਰਨਾ ਚਾਹੁੰਦੇ ਆ। ਇਹ ਚੀਜ਼ ਮੇਰੇ ਮਾਈਂਡ 'ਚ ਪਹਿਲੇ ਦਿਨੋਂ ਹੀ ਸੀ, ਯਾਰ ਮੈਂ ਪਰਿਵਾਰ ਪਿੱਛੇ ਨਹੀਂ ਛੱਡਣਾ ਇਹਨਾਂ ਨੂੰ ਟਾਈਮ ਦੇਣ ਲਈ, ਵੀ ਕੱਲ੍ਹ ਨੂੰ ਮੈਨੂੰ ਆਹ ਚੀਜ਼ ਇੰਟਰਵਿਊ 'ਚ ਨਾ ਕਹਿਣੀ ਪਵੇ ਕਿ ਮੈਂ ਇਹਨਾਂ ਨੂੰ ਟਾਈਮ ਨਹੀਂ ਦੇ ਪਾ ਰਹੀ। ਕਿਹਦੇ ਲਈ ਕਮਾਉਂਦੇ ਆਪਾਂ? ਪਰਿਵਾਰ ਲਈ ਨਾ।
ਬਿਲਕੁਲ।
ਪਰਿਵਾਰ ਹੀ ਨਹੀਂ ਜੇ ਜੁੜਿਆ, ਫਿਰ ਕੀ ਜੁੜਿਆ? ਕਿਉਂਕਿ ਉਹ ਟਾਈਮ ਨਾ ਇਦਾਂ ਦਾ ਆਉਂਦਾ ਕਿ ਮੈਂ ਇਸ ਲਾਈਨ 'ਚ ਆਉਣ ਤੋਂ ਪਹਿਲਾਂ ਉਹ ਟਾਈਮ ਵੀ ਦੇਖਿਆ ਜਿਹਨੂੰ ਕਹਿ ਲਓ ਬਹੁਤ ਪੈਸਾ। ਉਹ ਟਾਈਮ ਵੀ ਦੇਖਿਆ ਮੇਰੇ ਫਾਦਰ ਸਾਹਿਬ ਨੂੰ ਬਹੁਤ ਘਾਟੇ ਪਏ ਕਿਸੇ ਚੀਜ਼ ਕਰਕੇ। ਇੱਕ ਰਿਸ਼ਤੇਦਾਰ ਨਹੀਂ ਖੜਿਆ। ਸਿਰਫ ਮੇਰੇ ਨਾਨਕੇ ਸਾਡੇ ਨਾਲ ਹਮੇਸ਼ਾ ਖੜੇ ਰਹੇ। ਸਕੇ ਰਿਸ਼ਤੇਦਾਰ ਵੀ ਨਹੀਂ ਖੜੇ ਉਸ ਟਾਈਮ। ਅੱਜ ਉਹ ਵਰਤਦੇ ਆ, ਬਹੁਤ ਚੰਗੀ ਗੱਲ ਆ ਤੇ ਮੈਂ ਬਹੁਤ ਇੱਜ਼ਤ ਕਰਦੀ ਆ ਉਹਨਾਂ ਦੀ। ਪਰ ਕਈ ਵਾਰੀ ਕਹਿ ਦਿੰਦੇ ਆ ਨਾ ਕਿ ਇਹ ਸਾਡੇ ਨਾਲ ਮਤਲਬ ਕਿ ਉਸ ਤਰੀਕੇ ਨਾਲ ਖੁੱਲ੍ਹ ਕੇ ਗੱਲ ਨਹੀਂ ਕਰਦੀ। ਤੇ ਮੈਂ ਕਹਿ ਦਿੰਦੀ ਹੁੰਦੀ ਆ, ਯਾਰ ਜਦੋਂ ਤੁਸੀਂ 20-25 ਸਾਲ ਹੀ ਨਹੀਂ ਸਾਡੇ ਘਰੇ ਆਏ, ਕਦੇ ਵਰਤੇ ਨਹੀਂ ਵੀ ਅਸੀਂ ਜਮਾਂ ਨੇੜੇ ਨੇੜੇ ਸੀਗੇ ਘਰ ਸਾਡੇ, ਵੀ ਤੁਸੀਂ ਸਾਡੇ ਵੱਲ ਨਹੀਂ ਆਉਂਦੇ ਸੀ, ਉਧਰਲੇ ਘਰੇ ਜਾਂਦੇ ਸੀਗੇ, ਸਾਨੂੰ ਕੀ ਪਤਾ ਹੋਊਗਾ ਰਿਸ਼ਤਿਆਂ ਦਾ? ਤੁਸੀਂ ਆਓ ਜੀ, ਸਦਕੇ ਆਓ, ਤੁਹਾਨੂੰ ਕਦੇ ਨਹੀਂ ਮੈਂ ਕੁਝ ਵੀ ਨਹੀਂ ਫੀਲ ਕਰਾਉਂਗੀ। ਕਿਉਂਕਿ ਮੇਰੇ ਮਦਰ ਕਹਿੰਦੇ ਹੁੰਦੇ ਆ ਕਿ ਤੁਸੀਂ ਨੀਵੇਂ ਹੋ ਜਾਂਦੇ ਹੋ ਜਦੋਂ ਤੁਸੀਂ ਸਾਹਮਣੇ ਵਾਲੇ ਨੂੰ ਫੀਲ ਕਰਾ ਦਿੰਦੇ ਹੋ ਕਿ ਤੁਸੀਂ ਸਾਡੇ ਨਾਲ ਇਦਾਂ ਕੀਤਾ, ਵੀ ਫੀਲ ਨਹੀਂ ਕਰਾਉਣਾ ਕਦੇ ਵੀ। ਕਈ ਵਾਰੀ ਗੁੱਸਾ ਚੜਦਾ ਨਾ, ਬੋਲਣ ਲੱਗਦੀ ਆ, ਮੰਮੀ ਮੈਨੂੰ ਉਦੋਂ ਹੀ ਕਹਿ ਦਿੰਦੇ ਆ, ਜੇ ਬੋਲੀ ਤੇ ਆਪਦਾ ਹਿਸਾਬ ਲਾ ਲਾ। ਅੱਜ ਵੀ ਉਹ ਮੈਨੂੰ ਨਹੀਂ ਬੋਲਣ ਦੇਣਗੇ, ਉਹਨਾਂ ਨੂੰ ਪਤਾ। ਹੁਣ ਮੈਂ ਆਪ ਹੀ ਉਹੋ ਜਿਹੀ ਹੋ ਗਈ ਆ ਕਿ ਨਹੀਂ ਯਾਰ, ਸਹੀ ਨਹੀਂ ਆ ਬੋਲਣਾ, ਕਿਉਂਕਿ ਜਿਹਨੇ ਕੀਤਾ ਉਹਨੂੰ ਪਤਾ ਹੀ ਹੁੰਦਾ ਕਿ ਮੈਂ ਕੀ ਕੀਤਾ ਆ।
ਰੱਬ 'ਚ ਯਕੀਨ ਰੱਖਦੇ ਹੋ?
ਬਹੁਤ ਜ਼ਿਆਦਾ। ਮਤਲਬ ਮੈਂ ਨਿੱਕੇ ਹੁੰਦੇ ਤੋਂ ਸੋਹਾਣਾ ਸਾਹਿਬ ਜਾਂਦੀ ਹਾਂ ਸਿੰਘ ਸ਼ਹੀਦਾਂ ਦੇ। ਮੈਨੂੰ ਲੱਗਦਾ ਜੇ ਮੈਂ ਇੱਥੇ ਬੈਠੀ ਹਾਂ, ਉਹਨਾਂ ਦਾ ਬਹੁਤ ਵੱਡਾ ਹੱਥ ਆ, ਬਹੁਤ ਵੱਡਾ ਹੱਥ ਆ। ਮਾਪਿਆਂ ਦਾ ਹੁੰਦਾ ਆ, ਮੇਰੀ ਮਾਂ ਦੀਆਂ ਅਰਦਾਸਾਂ, ਮੇਰੇ ਪਿਓ ਦੀਆਂ ਅਰਦਾਸਾਂ। ਪਰ ਜਦੋਂ ਤੁਸੀਂ ਇੱਕ ਬਹੁਤ ਚੰਗਾ ਟਾਈਮ ਦੇਖਿਆ ਹੁੰਦਾ ਨਾ ਫੈਮਿਲੀ ਦੇ ਵਿੱਚ ਫਾਈਨੈਂਸ਼ੀਅਲੀ, ਇੱਕ ਮਿੰਟ, ਬਟ ਜਦੋਂ ਤੁਸੀਂ ਇੱਕ ਬਹੁਤ ਚੰਗਾ ਟਾਈਮ ਦੇਖਿਆ ਹੁੰਦਾ ਨਾ ਫਾਈਨੈਂਸ਼ੀਅਲੀ ਆਪਦੀ ਫੈਮਿਲੀ ਦੇ ਵਿੱਚ, ਜੋ ਤੁਹਾਨੂੰ ਦਿਖਦਾ ਤੁਹਾਡੇ ਘਰੇ ਆਣਾ ਜਾਣਾ ਆਣਾ ਜਾਣਾ ਲੱਗਿਆ ਰਹਿੰਦਾ, ਔਰ ਫਿਰ ਜਦੋਂ ਤੁਸੀਂ ਫਾਈਨੈਂਸ਼ੀਅਲੀ ਥੱਲੇ ਡਿੱਗਦੇ ਹੋ, ਫਿਰ ਤੁਹਾਨੂੰ ਰਿਅਲਾਈਜ਼ ਹੁੰਦਾ ਯਾਰ ਉਹ ਸਿਰਫ ਪੈਸਿਆਂ ਲਈ ਸੀ, ਸਿਰਫ ਪੈਸਿਆਂ ਲਈ ਸੀਗਾ। ਤੇ ਜਦੋਂ ਤੁਸੀਂ ਫਾਈਨੈਂਸ਼ੀਅਲੀ ਨੀਚੇ ਜਾਂਦੇ ਹੋ, ਫਿਰ ਤੁਹਾਨੂੰ ਲੱਗਦਾ ਅੱਛਾ ਹੁਣ ਕੋਈ ਆਉਂਦਾ ਹੀ ਨਹੀਂ।
ਬਹੁਤ ਕੁੜੀਆਂ ਤੁਹਾਨੂੰ ਆਈਡਲ ਮੰਨਦੀਆਂ ਨੇ ਆਪਣਾ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਲੱਗੇ ਰਹੋ ਯਾਰ, ਮਿਹਨਤ ਤੋਂ ਕਦੇ ਵੀ ਪਿੱਛੇ ਨਹੀਂ ਹਟਣਾ, ਕਦੇ ਵੀ ਨਹੀਂ ਪਿੱਛੇ ਹਟਣਾ। ਮਿਹਨਤ, ਤੁਹਾਡੇ ਆਪਦੇ ਰੂਲਸ, ਸਾਰਾ ਕੁਝ ਤੁਹਾਡੇ ਹੱਥ ਦੇ ਵਿੱਚ ਆ। ਤੁਹਾਨੂੰ ਕੋਈ ਕੀ ਕਹਿੰਦਾ, ਇਹ ਇੰਡਸਟਰੀ 'ਚ ਇਦਾਂ ਦੀ ਚੀਜ਼ ਆ, ਚਾਹੇ ਕਿਸੇ ਵੀ ਪ੍ਰੋਫੈਸ਼ਨ ਦੇ ਵਿੱਚ ਤੁਸੀਂ ਸਹੀ ਹੋਣੇ ਚਾਹੀਦੇ ਹੋ, ਤੁਹਾਡੇ ਰੂਲਸ ਸਹੀ ਹੋਣੇ ਚਾਹੀਦੇ ਆ, ਤੁਹਾਡੀ ਮਿਹਨਤ, ਉਹ ਵਾਹਿਗੁਰੂ ਤੁਹਾਡੀ ਮਿਹਨਤ ਦਾ ਮੁੱਲ 100% ਮੋੜਦਾ, 100%। ਜੈਲਸ ਨਾ ਕਰੋ ਕਿਸੇ ਨਾਲ। ਕਿਤੇ ਨਾ ਸੋਚੋ ਫਲਾਣਾ ਬਹੁਤ ਉੱਤੇ ਚੱਲ ਗਿਆ, ਤੁਹਾਡੇ ਵੀ ਦਿਨ ਆ ਜਾਣਗੇ। ਉਹ ਚੱਲ ਗਿਆ, ਉਹਦੇ ਲਈ ਸਗੋਂ ਖੁਸ਼ ਹੋਵੋ। ਤੁਹਾਨੂੰ ਨਹੀਂ ਪਤਾ ਹੁੰਦਾ ਨਾ ਕਿਸੇ ਬੰਦੇ ਨੇ ਕਿੰਨੀ ਮਿਹਨਤ ਕੀਤੀ ਹੁੰਦੀ ਆ। You never know. ਤੁਹਾਨੂੰ ਪਿਛਲੀ ਸਟੋਰੀ ਕਿਸੇ ਨੂੰ ਨਹੀਂ ਪਤਾ ਹੁੰਦੀ।
ਪੜ੍ਹਨ ਦਾ ਸ਼ੌਂਕ ਰੱਖਦੇ ਹੋ ਵੈਸੇ?
ਮੈਨੂੰ ਜ਼ਿਆਦਾ ਜਿਹੜੀਆਂ ਨਾ ਸਾਇੰਸ ਦੀਆਂ ਕਿਤਾਬਾਂ ਕਹਿ ਲਓ ਜਾਂ ਜੋ ਕਿਸੇ ਦੀ ਰੀਅਲ ਬੇਸਡ ਸਟੋਰੀਜ਼ ਹੁੰਦੀਆਂ, ਮੈਨੂੰ ਸੁਣਨਾ ਜ਼ਿਆਦਾ ਪਸੰਦ ਆ। ਤੇ ਕਈਆਂ ਨੂੰ ਪਸੰਦ ਹੁੰਦਾ ਲਿਟਰੇਚਰ ਪੜ੍ਹਨਾ। ਮੈਂ ਲਿਟਰੇਚਰ, ਸ਼ਾਇਰੀ, ਮੈਨੂੰ ਉਹ ਮਤਲਬ ਠੀਕ ਆ, ਵਧੀਆ ਲੱਗਦਾ, ਪਰ ਮੈਂ ਬਹੁਤ ਇੰਟਰਸਟ ਨਾਲ ਉਹ ਨਹੀਂ ਪੜ੍ਹ ਪਾਉਂਦੀ।
ਸ਼ਾਇਰੀ।
ਮੈਂ ਟਰਾਈ ਵੀ ਕਰਦੀ ਹਾਂ, ਮੈਂ ਬਹੁਤ ਬੁੱਕਸ ਲਿਆ ਕੇ ਵੀ ਰੱਖੀਆਂ ਕਿ ਮੈਂ ਉਹਨੂੰ ਪੜ੍ਹ ਲਵਾਂ। ਮੈਂ ਉਹਦੇ ਨਾਲੋਂ ਜ਼ਿਆਦਾ ਟੈਕਨੋਲੋਜੀ ਦੇ ਵਿੱਚ ਅਟਰੈਕਟ ਹੁੰਦੀ ਹਾਂ ਜਾਂ ਕੋਈ ਬੁੱਕਸ ਜਿਹੜੀਆਂ ਬਿਜ਼ਨਸ ਦੇ ਰਿਲੇਟਡ ਹੁੰਦੀਆਂ ਹਨਾ, ਲਾਈਕ ਬਿਜ਼ਨਸ ਦੇ ਵਿੱਚ ਜਿਹਦੇ ਬਾਰੇ ਦੱਸਿਆ ਜਾਂਦਾ, ਤੁਹਾਨੂੰ ਅਸਲ ਜ਼ਿੰਦਗੀ ਦਾ ਕੁਝ ਸਿਖਾਇਆ ਜਾਂਦਾ, ਉਹ ਚੀਜ਼ਾਂ ਮੈਨੂੰ ਜ਼ਿਆਦਾ ਅਟਰੈਕਟ ਕਰਦੀਆਂ। ਹਰ ਇੱਕ ਦਾ ਆਪੋ ਆਪਣਾ ਟੇਸਟ ਹੁੰਦਾ ਨਾ।
ਤੁਸੀਂ ਆਪਣੀ ਮੂਵੀ ਦਾ ਕੋਈ ਡਾਇਲੌਗ ਸੁਣਾ ਸਕਦੇ ਹੋ ਸਾਨੂੰ?
ਡਾਇਲੋਗ, ਹਰ ਡਾਇਲੋਗ ਹੀ ਇਹਦਾ ਇੰਨਾ ਜ਼ਿਆਦਾ ਇੰਪੋਰਟੈਂਟ ਹੈ। ਮੇਰੇ ਡਾਇਰੈਕਟਰ ਨੇ ਕਹਿਣਾ, ਜੇ ਮੈਂ ਕੁਛ ਵੀ ਇੰਟਰਵਿਊ ਦੇ ਵਿੱਚ ਬੋਲ ਕੇ ਆਉਂਦੀ ਹਾਂ, ਡਾਇਰੈਕਟਰ ਸਰ, ਆਹ ਤਾਂ ਮੇਨ ਚੀਜ਼ ਸੀ ਤੂੰ ਦੱਸ ਆਈ ਆ, ਆਹ ਤਾਂ ਮੇਨ ਚੀਜ਼ ਸੀ ਤੂੰ ਦੱਸ ਆਈ ਆ। ਹੁਣ ਵੀ ਮੈਂ ਦੱਸ, ਉਹਨਾਂ ਨੇ ਕਹਿਣਾ ਆਹ ਤਾਂ ਮੇਨ ਚੀਜ਼ ਸੀ ਤੂੰ ਦੱਸ ਆਈ ਆ। ਇਸ ਲਈ ਤੁਸੀਂ ਸਾਰੇ ਜਣੇ 13 ਜੂਨ ਨੂੰ ਡਾਕੂਆਂ ਦਾ ਮੁੰਡਾ 3 ਜਾ ਕੇ ਦੇਖਿਓ, ਫਿਰ ਤੁਹਾਨੂੰ ਸਮਝ ਆਊਗਾ ਕਿ ਐਕਚੁਅਲ ਸਟੋਰੀ ਕੀ ਆ।
ਚਲੋ ਫਿਰ ਐਟ the and ਆਪਣਾ ਕੋਈ ਗਾਣਾ ਸੁਣਾ ਦਿਓ।
ਹਾਂਜੀ, ਸ਼ੋਰ। ਕਿਹੜਾ ਗਾਣਾ ਸੁਣਨਾ ਤੁਸੀਂ ਦੱਸ ਦਿਓ।
ਤੁਹਾਡਾ ਫੇਵਰੇਟ ਜਿਹੜਾ।
ਮੇਰਾ ਫੇਵਰੇਟ? ਅੱਧੀ ਰਾਤੀ ਆਵੇਂ ਤੜਕੇ ਤੂੰ ਨਿਕਲੇ, ਬੱਚਿਆਂ ਨੂੰ ਕਿੱਥੇ ਤੂੰ ਸਕੂਲ ਛੱਡਣਾ। ਲੋਕੀ ਮੇਰੇ ਦੇਖਦੇ ਫਿਕਰ ਫੇਸ ਤੇ, ਪੈਸਾ ਲੱਗਦਾ ਆ ਨਿੱਤ ਨਵੇਂ ਕੇਸ ਤੇ। ਤੈਨੂੰ ਲੈ ਜੂੰ ਬਾਹਰ ਆਪਣੇ ਮੈਂ ਬੇਸ ਤੇ, ਰੱਖੂੰ ਤੈਨੂੰ ਅੱਖਾਂ ਸਾਹਮਣੇ ਹਰ ਪਲ ਵੇ। ਕਿੰਨੀ ਵਾਰੀ ਲੜੇ, ਕਿੰਨੀ ਵਾਰੀ ਬੋਲ ਪਏ, ਦੂਰ ਦੂਰ ਬਹੁਤੀ ਨਹੀਂ ਓ ਦੇਰ ਚੱਲਦੇ। ਤੇਰੇ ਪਿੱਛੇ ਪਿੱਛੇ ਮੇਰੇ ਪੈਰ ਚੱਲਦੇ, ਆਪਾਂ ਕਦੋਂ ਇੱਕ ਦੂਜੇ ਤੋਂ ਬਗੈਰ ਚੱਲਦੇ।
ਵਾਹ ਵਾਹ, ਕੀ ਬਾਤ ਹੈ!
Thank you.
ਵੈਸੇ ਸ਼ਾਇਰੀ ਅਗਰ ਕੋਈ ਤੁਹਾਡੇ ਮਨ ਵਿੱਚ ਹੈ ਸ਼ਾਇਰੀ, ਕੋਈ dialogue?
I'm not Good ਸ਼ਾਇਰ, ਸੀਰੀਅਸਲੀ ਮੈਂ ਬਿਲਕੁਲ ਗੁੱਡ ਸ਼ਾਇਰ।
ਕੋਈ ਡਾਇਲੌਗ ਅਗਰ ਕਿਸੇ ਮੂਵੀ ਦਾ ਕੋਈ ਡਾਇਲੌਗ ਤੁਹਾਨੂੰ ਪਸੰਦ ਹੋਵੇ।
ਕਿਹੜੀ ਮੂਵੀ ਦਾ ਕਿਹੜਾ ਡਾਇਲੋਗ ਹੋਊਗਾ? ਬਬਲੂ, ਦੱਸ ਦੇ ਕੁਛ। ਕੀ? ਇੱਕ ਨਾ ਅਸੀਂ ਵੈਸੇ ਹੀ ਦੇਖ ਰਹੇ ਸੀ ਯਾਰ, ਉਹ ਡਾਇਲੋਗ ਥੋੜੀ ਆ। ਕਿਹੜੇ ਵਾਲਾ? ਇੱਕ ਮੈਨੂੰ ਨਾ ਨਿਮਰਤ ਮੈਮ ਦਾ ਉਹ ਡਾਇਲੋਗ ਬੜਾ ਵਧੀਆ ਲੱਗਦਾ, ਮੈਂ ਚੱਕ ਲੈਣੀ ਹੂੰ, ਪਤਾ ਨਹੀਂ ਕੀ ਕਰਦੇ ਹੁੰਦੇ ਆ ਸੌਂਕਣ ਸੌਂਕਣੇ ਦੇ ਵਿੱਚ ਹੱਥ ਲਾ ਕੇ ਚੱਕ ਲੈਣੀ, ਉਹ ਬੜਾ ਵਧੀਆ ਲੱਗਦਾ, ਬਹੁਤ ਫਨੀ ਲੱਗਦਾ।
ਹੱਥ ਲਾ ਕੇ। ਠੀਕ ਹੈ, ਚਲੋ ਮੈਂ ਇੱਕ ਹੈ ਨਾ ਡਾਇਲੌਗ ਦਿੰਦੀ, ਤੁਸੀਂ ਉਹ ਬੋਲਿਓ ਫਿਰ। ਠੀਕ ਹੈ, ਇਹ ਟੈਸਟ ਆ ਤੁਹਾਡੇ ਲਈ ਇੱਕ ਹਿਸਾਬ ਨਾਲ।
ਆਏ ਹਾਏ।
ਗੱਲ ਸੁਣ ਓਏ, ਕੀ ਤੂੰ ਰੋਜ਼ ਮੈਨੂੰ ਰੀਲਾਂ ਭੇਜਦਾ ਰਹਿਣਾ, ਘਰੋਂ ਨਿਕਲ ਕੇ ਕੋਈ ਕੰਮ ਧੰਦਾ ਕਰ ਲੈ, ਐ ਨਹੀਂ ਕਿਸੇ ਨੇ ਕੁੜੀ ਦੇਣੀ।
ਗੱਲ ਸੁਣ ਓਏ, ਕੀ ਡਾਇਲੋਗ ਕੀ ਆ?
ਗੱਲ ਸੁਣ ਓਏ, ਕੀ ਤੂੰ ਰੋਜ਼ ਬੈਠਾ ਰੀਲਾਂ ਭੇਜਦਾ ਰਹਿਣਾ।
ਹਾਂ। ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ।
ਠੀਕ ਹੈ।
ਗੱਲ ਸੁਣ ਓਏ, ਕੀ ਤੂੰ ਮੈਨੂੰ ਬੈਠਾ ਬੈਠਾ ਰੋਜ਼ ਰੀਲਾਂ ਭੇਜਦਾ ਰਹਿਣਾ, ਆਹ ਕੋਈ ਕੰਮ ਧੰਦਾ ਕਰ ਲਾ, ਆਏਂ ਨਹੀਂ ਤੈਨੂੰ ਕਿਸੇ ਨੇ ਕੋਈ ਕੁੜੀ ਕਾੜੀ ਦੇਣੀ।
Best best. At the end ਕੁਝ ਰਹਿ ਗਿਆ ਹੋਵੇ, ਤੁਸੀਂ ਆਪਣੀ ਮੂਵੀ ਬਾਰੇ ਕੁਝ ਹੈ ਨਾ ਦੱਸ ਦਿਓ ਕਿ ਕਿਵੇਂ, ਕਿ ਕਦੋਂ ਰਿਲੀਜ਼ ਹੋਵੇਗੀ ਤੇ ਕਿਉਂ ਦੇਖਣੀ ਚਾਹੀਦੀ ਲੋਕਾਂ ਨੂੰ।
It's a fictional film ਔਰ ਡਾਕੂਆਂ ਦਾ ਮੁੰਡਾ 1 2 ਦੇ ਵਿੱਚ ਤੁਸੀਂ ਦੇਖਿਆ ਹੋਊਗਾ ਕਿ ਜ਼ਿਆਦਾ ਐਕਸ਼ਨ ਓਰੀਐਂਟਡ ਸੀ, ਹੈ ਨਾ? ਇਹਦਾ ਨਾਮ ਉੱਦਾਂ ਦਾ ਹੈਗਾ, ਤੁਹਾਨੂੰ ਦੇਖਣ 'ਚ ਲੱਗ ਰਿਹਾ ਕਿ ਡਾਕੂਆਂ ਦਾ ਮੁੰਡਾ ਸਿਰਫ ਐਕਸ਼ਨ ਹੀ ਹੋਊਗਾ, ਇਦਾਂ ਦਾ ਕੁਝ ਨਹੀਂ ਆ। It's family picture ਔਰ ਤੁਹਾਨੂੰ